ਬੇਟੇ ਦੀ ਡੈਥ ਤੋਂ ਬਾਅਦ ਨਾ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਮੇਰਾ ਹਾਰਟ ਘੱਟ ਕੰਮ ਕਰਦਾ, ਮੇਰੇ ਸਪੇਸ ਮੇਕਰ ਅਲਾਊਡ ਆ। ਮੈਂ ਰਿਪੋਰਟਾਂ ਤੁਹਾਨੂੰ ਬਾਅਦ 'ਚ ਜੇ ਦੇਖਣੇ ਦਿਖਾ ਵੀ ਦਊਂਗਾ। ਉੱਥੇ ਪੀ ਜੀ ਆਈ ਨੇ, ਫੋਰਟੀ ਨੇ ਮੈਨੇ ਆਪਰੇਟ ਹੀ ਦੱਸਿਆ ਵਾ, ਪਰ ਪਿਤਾ ਜੀ ਨਾਲ ਗੱਲ ਹੋਈ, ਮੈਂ ਕਿਹਾ ਆਪਰੇਟ ਕਰਾਉਣਾ, ਕਹਿੰਦੇ ਨਹੀਂ ਰੱਬ ਰੱਬ ਕਰ, ਅਖਾੜੇ ਨਾਲ ਜੁੜ ਜਾ, ਆਪੇ ਮਾਲਕ ਮਿਹਰ ਕਰੂੰਗਾ। ਉਹ ਫਿਰ ਹੌਲੀ ਹੌਲੀ ਐਡੀ ਕਿਰਪਾ ਹੋਈ, ਅਠਾਈ ਪਰਸੈਂਟ ਮੇਰਾ ਹਾਰਟ ਕੰਮ ਕਰਦਾ ਸੀ, ਹੁਣ ਮੇਰਾ ਬਾਵਨ ਕਰਦਾ ਆ। ਉਹ ਜਦ ਮੈਂ ਡਾਕਟਰਾਂ ਨੂੰ ਚੈੱਕਅਪ ਰੈਗੂਲਰ ਕਰਾਉਣ ਜਾਂਦਾ ਛੇ ਮਹੀਨੇ, ਉਹ ਕਹਿੰਦੇ ਕੀ ਖਾਧਾ ਤੂੰ? ਮੈਂ ਕਿਹਾ ਮੈਂ ਤਾਂ ਨੋਰਮਲ ਹੀ ਖਾਂਦਾ ਜੀ। ਮੈਂ ਕਿਹਾ ਮੈਂ ਛੱਡਿਆ ਬਹੁਤ ਕੁਛ ਆ। ਕਹਿੰਦਾ ਛੱਡਿਆ ਛੱਡ, ਤੂੰ ਖਾਧਾ ਕੀ ਨਵਾਂ?
ਖਾਧਾ ਕੀ ਹੈ?
ਮੈਂ ਕਿਹਾ ਕੋਈ ਨਵਾਂ ਨਹੀਂ ਖਾਧਾ। ਫਿਰ ਨਾ ਕਹਿੰਦਾ ਕੀਤਾ ਤੂੰ ਕਿਆ ਨਵਾਂ ਕਿਆ ਕੀਤਾ? ਮੈਂ ਕਿਹਾ ਜੀ ਨਵਾਂ, ਮੈਂ ਹੱਸ ਪਿਆ। ਕਹਿੰਦੇ ਹੱਸਦਾ, ਕਹਿੰਦੇ ਮੈਂ ਕਿਹਾ ਨਵਾਂ ਤਾਂ ਮੈਂ ਇਹ ਕੀਤਾ, ਮੇਰਾ ਝੁਕਾਅ ਬੱਚਿਆਂ ਨੂੰ ਅਖਾੜਿਆਂ ਨੂੰ ਜ਼ਿਆਦਾ ਹੋ ਗਿਆ। ਕਹਿੰਦਾ ਛੱਡੀ ਨਾ, ਵੀ ਤੈਨੂੰ ਉਹਨੇ ਫਿੱਟ ਕਰਤਾ। ਉਹ ਡਾਕਟਰ ਇਹ ਗੱਲਾਂ ਕਹਿੰਦੇ ਨਹੀਂ ਆ, ਪੀਜੀ ਵਾਲਿਆਂ ਨੇ ਇਹ ਕਿਹਾ, ਕਹਿੰਦਾ ਤੈਨੂੰ ਦੁਆਵਾਂ ਮਿਲਣੀਆਂ ਸ਼ੁਰੂ ਹੋ ਗਈਆਂ। ਵੀ ਇਹ ਬਹੁਤ ਘੱਟ ਚਾਂਸ ਆ ਕਿਸੇ ਦਾ ਹਾਰਟ ਰਿਕਵਰ ਕਰ ਜਾਵੇ। ਜਦੋਂ ਹਾਰਟ ਸੁੰਗੜ ਜਾਂਦਾ ਨਾ, ਉਹ ਰਿਕਵਰ ਨਹੀਂ ਕਰਦਾ।
ਬਿਲਕੁਲ ਸਹੀ ਹੈ, ਰਿਕਵਰ ਨਹੀਂ ਕਰਦਾ।
ਉਹ ਮਾਲਕ ਦੀ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ ਐਡੀ ਕਿਰਪਾ, ਪਰਮ ਪਿਤਾ ਪਰਮਾਤਮਾ ਦੀ, ਬਹੁਤ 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 ਸ਼ੁਕਰਾਨਾ ਕੋਟਨ ਕੋਟ। ਹਾਰਟ 'ਚ ਸੁਧਾਰ ਹੋ ਗਿਆ, ਦਵਾਈ ਬੰਦ ਹੋ ਗਈ।
ਦਵਾਈ ਵੀ ਬੰਦ ਹੋ ਗਈ।
ਹਾਂ ਬੰਦ ਹੋ ਗਈ, ਛੇ ਸਾਲ ਲਗਾਤਾਰ ਖਾਧੀ। ਮੇਰੀ ਮੈਮਰੀ ਕਮਜ਼ੋਰ ਹੋਣ ਲੱਗ ਪਈ ਸੀ, ਮੈਂ ਭੁੱਲਣ ਲੱਗ ਪਿਆ ਸੀ।
ਹੂੰ।
ਮੈਂ ਉਹਨਾਂ ਨੂੰ ਦੱਸਿਆ।
ਤੁਸੀਂ ਗੱਲ ਕੀ ਪੇਸਮੇਕਰ ਕਹਿਤਾ ਸੀ ਉਹਨਾਂ ਨੇ,
ਹਾਂ ਪੇਸਮੇਕਰ ਮੇਰੇ ਬਿਲਕੁਲ, ਮੈਂ ਉਹਨੇ ਲਿਖਿਆ immediately suddenly operate to pacemaker this person any time suddenly death, ਇਹ ਮੇਰੇ ਰਿਪੋਰਟ ਤੇ ਲਿਖਿਆ।
Suddenly death
ਹਾਂ ਵੇ ਕਿਸੇ ਟਾਈਮ ਵੀ ਫੁੜਕ ਸਕਦਾ।
ਕਿਸੇ ਟਾਈਮ ਵੀ ਹੋ ਸਕਦਾ।
ਹਾਂ
ਮਤਲਬ ਲੋਕੀ ਇਹੀ ਕਹਿੰਦੇ ਵੀ ਦੁਆਵਾਂ ਕੰਮ ਕਰਦੀਆਂ ਕਿ ਨਹੀਂ ਕਰਦੀਆਂ, ਤੁਸੀਂ ਲਾਈਵ ਐਗਜ਼ਾਮਪਲ।
ਕਰਦੀਆਂ ਭਾਜੀ, ਬਿਲਕੁਲ ਭਾਜੀ ਕਰਦੀਆਂ, ਪੱਥਰ ਤੇ ਲੀਕ ਆ ਕਰਦੀਆਂ, ਪਰ ਤੁਹਾਡੀ ਨੀਤ ਸਾਫ਼ ਹੋਣੀ ਚਾਹੀਦੀ ਭਾਜੀ। ਕਿਸੇ ਦੀ ਬਦਦੁਆ ਨਾ ਲਓ, ਕਿਸੇ ਦੀ ਬਦਦੁਆ ਨਾ ਲਓ, ਸੀਸ ਜ਼ਰੂਰ ਲਓ। ਬਦਦੁਆ ਪੱਥਰ ਪਾੜ ਦਿੰਦੀ ਆ। ਤੇ ਤੁਹਾਨੂੰ ਕੋਈ ਦੁਖੀ ਹੋ ਕੇ ਬਦਦੁਆ ਦੇ ਦੇਵੇ ਨਾ, ਸੱਚਾ ਬੰਦਾ, ਸੱਚਾ ਇਨਸਾਨ, ਰੱਬ ਨੂੰ ਮੰਨਣ ਵਾਲਾ, ਬੇੜਾ ਗਰਕ ਹੋ ਜਾਊਗਾ, ਘਰ ਦਾ ਘਰ ਤਬਾਹ ਹੋ ਜਾਊ।
ਬਿਲਕੁਲ ਸਹੀ ਗੱਲ। ਹੂੰ।
ਕਿਸੇ ਨੂੰ ਸਿੱਧੇ ਪਾਸੇ ਤੁਰੇ ਛੇੜੀ ਜਾਣਾ ਛੇੜੀ ਜਾਣਾ, ਉਹ ਕਹਿੰਦਾ ਜਾ ਮਾਲਕਾ ਇਹਨੂੰ ਕਰ ਦੇ ਸਿੱਧਾ, ਉਹ ਫਿਰ ਐਸਾ ਸਿੱਧਾ ਕਰਦਾ ਸਭ ਕੁਝ ਹੀ ਸਿੱਧਾ ਹੋ ਜਾਂਦਾ।
ਬਦਦੁਆ ਇੱਕ ਦੀ ਵੀ ਮਾੜੀ।
ਮਾੜੀ ਆ ਭਾਜੀ, ਬਦਦੁਆ ਤਾਂ ਬਹੁਤ ਮਾੜੀ ਹੈ।
ਇੱਕ ਅਸੀਂ ਨਾ ਅਹ ਜਿੱਥੇ ਬੈਠੇ ਆ ਆਸ-ਪਾਸ ਕੁਦਰਤ, ਮੈਂ ਕਹਾਂਗਾ ਪਪੂਲਰ ਦੇ ਪੇੜ, ਪਤਾ ਮੈਨੂੰ, ਮੈਂ ਕਹਿਣ ਲੱਗਾ ਸੀਗਾ।
ਪਪੂਲਰ
ਤੇ ਮੈਨੂੰ ਇਹ ਗੱਲ ਬੜੀ ਵਧੀਆ ਲੱਗੀ, ਅਕਸਰ ਮੈਂ ਪਿੰਡਾਂ ਦੇ ਵਿੱਚ ਜਾਂਦਾ ਨਾ, ਮੈਨੂੰ ਦਰਖਤ ਨਹੀਂ ਨਜ਼ਰ ਆਉਂਦੇ, ਮੈਨੂੰ ਖੇਤ ਨਜ਼ਰ ਆਣਗੇ, ਜਿਹਨੂੰ ਅਸੀਂ ਕਈ ਵਾਰੀ ਪੰਜਾਬੀ ਕਹਿ ਵੀ ਦਿੰਦੇ ਆ ਹਰਿਆ ਭਰਿਆ ਪੰਜਾਬ।
ਹੂੰ ਹੂੰ
ਬਟ ਜਿਹੜੇ ਲੋਕ ਇਨਵਾਇਰਨਮੈਂਟ ਤੇ ਕੰਮ ਕਰਦੇ ਆ, ਉਹ ਕਈ ਵਾਰੀ ਕਹਿ ਵੀ ਦਿੰਦੇ ਆ ਵੀ ਅਸੀਂ ਹਰਿਆ ਭਰਿਆ ਪੰਜਾਬ ਨਹੀਂ ਹੈਗੇ, ਅਸੀਂ ਬਹੁਤ ਪਿੱਛੇ ਆ ਬਾਕੀ ਸਟੇਟਸ ਤੋਂ।
ਹੂੰ ਇੱਧਰ ਭੇਜ ਦਿਓ, ਦਿਖਾ ਦਾਂਗੇ।
ਮੈਂ ਪਿੰਡ 'ਚ ਵੜਿਆ ਹੀ ਆ, ਮੈਨੂੰ ਦਰਖਤ ਹੀ ਨਜ਼ਰ ਆਏ ਸਿਰਫ ਪਪੂਲਰ ਦੇ ਦਰਖਤ ਹੀ ਨਜ਼ਰ ਆ ਰਹੇ ਆ ਬਸ।
ਸਾਡੇ ਏਰੀਏ 'ਚ ਨਾ ਗੁੱਜਰ ਭਾਈਚਾਰਾ ਜ਼ਿਆਦਾ ਆ, ਏਰੀਆ ਗੁੱਜਰ ਭਾਈਚਾਰੇ ਦਾ, ਔਰ ਗੁੱਜਰ ਭਾਈਚਾਰਾ ਮਤਲਬ ਜੱਦੀ ਅਮੀਰ ਆ। ਪੰਜ ਪੰਜ ਚਾਰ ਚਾਰ ਕਿੱਲੇ ਮੋਸਟਲੀ ਦਸ ਵੀਹ ਪੱਚੀ ਪੰਜਾਹ ਵੀ ਪਰ ਵਨ ਪਰਸਨ ਹੈਗੇ ਆ।
ਹੂੰ
ਉਹ ਫਿਰ ਉਹਨਾਂ ਦੀ ਜਿਹੜੀ ਮੇਨ ਫਸਲ ਆ ਪਪੂਲਰ ਤਾਂ ਉਹਨਾਂ ਨੇ ਲਾਣਾ ਹੀ ਲਾਣਾ।
ਲਾਣਾ ਹੀ ਲਾਣਾ,
ਹਾਂ, ਇੱਕ ਕਿੱਲੇ 'ਚ ਉਹਨਾਂ ਨੇ ਸਾਲ ਦਾ ਪੰਦਰਾਂ ਵੀਹ ਲੱਖ ਰੁਪਈਆ ਕਮਾਉਣਾ ਹੀ ਕਮਾਉਣਾ। ਕਣਕ ਤਾਂ ਜਿਹੜੀ ਲੈਣੀ ਉਹ ਤਾਂ ਵੱਖਰੀ ਆ।
ਸਿਰਫ ਪਪੂਲਰ ਤੋਂ ਹੀ ਇੰਨਾ ਕਮਾ ਲੈਣਾ।
ਬਿਲਕੁਲ ਭਾਜੀ,
ਤੁਸੀਂ ਕਮਾਈ ਦੱਸ ਰਹੇ ਹੋ, ਲਾਗਤ ਤੋਂ ਬਾਅਦ ਸਾਰੀ ਕਮਾਈ।
ਹਾਂ ਬਿਲਕੁਲ ਭਾਜੀ। ਉਹ ਭਾਜੀ ਲਾਗਤ ਕੱਢ ਕੇ ਦੱਸਦਾ ਹਾਂ, ਕਿਉਂਕਿ ਸਾਡੇ ਖੁਦ ਦੇ ਆਪਣੇ ਸੱਤ ਖੇਤ ਅੱਠ ਅਸੀਂ ਵੀ ਲਾਏ ਹੋਏ ਆ ਪਪੂਲਰ, ਵੇਚੀ ਦੇ ਆ ਕਣਕ, ਆਪਣਾ ਵੀ ਰੋਟੀ ਰਾਮ ਇੱਦਾਂ ਚੱਲਦਾ।
ਹੂੰ ਹੂੰ ਮਤਲਬ ਕਰੋੜਾਂ ਦਾ ਹੋ ਗਿਆ।
ਕਰੋੜਾਂ ਦਾ ਜਿੱਦਣ ਹੋ ਗਿਆ ਫਿਰ ਤੁਹਾਨੂੰ ਇੱਥੇ ਇੱਥੋਂ ਤੋਂ ਲੈ ਕੇ ਥੱਲੇ ਤੱਕ ਮਾਰਬਲ ਨਜ਼ਰ ਆਊਗਾ, ਤੇ ਥੱਲੇ ਐਨ ਬਿਲਕੁਲ ਨਿਊ ਫਰੈਸ਼ ਫੋਰਚੂਨਰ ਮਿਲੂਗੀ ਜਿੱਦਣ ਕਰੋੜਾਂ ਵਾਲੇ ਪਾਸੇ ਆ ਗਏ। ਅਸੀਂ ਤਾਂ ਸ਼ੁਕਰ ਕਰਦੇ ਆ ਰੋਟੀ ਦੋ ਟਾਈਮ ਵਧੀਆ ਮਿਲਦੀ ਹੈ ਤਸੱਲੀ ਨਾਲ।
ਹੂੰ
ਇੱਥੋਂ ਜਾਣ ਤੋਂ ਬਾਅਦ ਸਕੂਨ ਵਧੀਆ ਆਉਂਦਾ ਵੀ ਬਸ ਓਕੇ ਆ, ਮਾਲਕਾ ਤੇਰਾ ਸ਼ੁਕਰ ਹੈ। ਲੱਖਾਂ ਕਰੋੜਾਂ ਰੁਪਈਆ ਕਮਾ ਕੇ ਸਕੂਨ ਨਹੀਂ ਆਉਂਦਾ। ਰਾਤ ਨੂੰ ਲੋਕ ਨੀਂਦ ਦੀ ਗੋਲੀ ਖਾਂਦੇ ਆ, ਉਹ ਸਾਰੀ ਰਾਤ ਨੀਂਦ ਦੀ ਗੋਲੀ ਖਾ ਕੇ ਉਸਲ ਵੱਟੇ ਲਈ ਜਾਂਦੇ ਆ।
ਨੀਂਦ ਦੀ ਗੋਲੀ ਖਾਂਦੇ। ਹੂੰ
ਕੰਮ ਕਰਮ ਨਹੀਂ ਚੰਗੇ ਕੀਤੇ ਹੁੰਦੇ, ਸਾਰੀ ਦਿਹਾੜੀ ਲੋਕਾਂ ਨੂੰ ਭੰਡਿਆ ਹੁੰਦਾ। ਉਹ ਤਰੱਕੀ ਕਰ ਗਿਆ, ਉਹ ਇੰਨੇ ਜੋਗਾ ਹੈ ਨਹੀਂ ਸੀ, ਉਹ ਐਵੇਂ ਚੜ੍ਹਿਆ ਵਾ, ਉਹ YouTube 'ਤੇ ਛਾ ਗਿਆ, ਉਹ ਇੰਸਟਾ 'ਤੇ ਛਾ ਗਿਆ, ਉਹ ਪਿੱਛੋਂ ਇੱਦਾਂ ਸੀਗਾ। ਇਹ ਲੋ ਇਹ ਜੈਲਸੀ, ਇਹ ਨਰਕ, ਉਹੀ ਸਟ੍ਰੈਸ 'ਚ ਸਾਰੀ ਰਾਤ ਭਾਜੀ ਬੋਡੀ ਫਿਰ ਉੱਦਾਂ ਦੀ ਹੋ ਜਾਂਦੀ ਹੈ।
ਹੂੰ ਉੱਦਾਂ ਦੀ ਹੋ ਜਾਂਦੀ ਹੈ।
ਹਾਂ, ਜੇ ਕੋਈ ਬੰਦਾ ਨਿਤਨੇਮ ਕਰਦਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਰਾਧਾ, ਉਹ ਮਤਲਬ ਰੱਬ ਦਾ ਨਾਂ ਲੈਣਾ, ਚੰਗੇ ਕੰਮ ਕਰਨਾ, ਉਹ ਸਵਰਗ ਆ। ਲੋਕਾਂ ਦੀ ਤਰੱਕੀ ਨੂੰ ਦੇਖ ਕੇ ਖੁਸ਼ ਹੋਣਾ ਸਵਰਗ ਆ। ਫਿਰ ਉਹ ਵਧੀਆ ਨੀਂਦ ਸੌਂਦਾ, ਮਾਲਕਾ ਤੇਰਾ ਸ਼ੁਕਰ ਹੈ ਯਾਰ, ਸੱਚਾ ਪਾਤਸ਼ਾਹ ਵਾਹਿਗੁਰੂ ਤੇਰਾ ਸ਼ੁਕਰ। ਉਹ ਵਧੀਆ ਨੀਂਦ ਸੌਂਦਾ, ਉਹ ਸਕੂਨ ਆ।
ਤਾਂ ਲੱਗਦਾ ਹੈ ਸਾਰਾ ਸਵਰਗ
ਹਾਂ ਬਿਲਕੁਲ ਭਾਜੀ, ਮੈਂ ਕਿਹਾ ਐਗਜ਼ਾਮਪਲ ਤੁਹਾਨੂੰ ਦੇ ਦਿੱਤੀ, ਮਰਨ ਤੋਂ ਬਾਅਦ ਨਹੀਂ ਸਵਰਗ, ਮਰਨ ਤੋਂ ਬਾਅਦ ਨਹੀਂ ਨਰਕ, ਜੀਂਦੇ ਜੀ ਨਰਕ, ਜੀਂਦੇ ਜੀ ਸਵਰਗ।
ਜ਼ਿੰਦਗੀ ਸਵਰਗ।
ਚੁਗਲੀ ਨਿੰਦਿਆ ਕਰਨੀ ਬੰਦ ਕਰ ਦਿਓ, ਜੇ ਕਰਦੇ ਆ ਤਾਂ ਨਰਕ ਆ, ਜੇ ਲੋਕਾਂ ਦੀ ਇੱਜ਼ਤ ਕਰਦੇ ਆ, ਰਿਸਪੈਕਟ ਕਰਦੇ ਆ, ਪਿਆਰ ਦਿੰਦੇ ਤਾਂ ਸਵਰਗ ਆ।
ਲੋਕੀ ਐਂ ਸਵਰਗ ਨਰਕ ਤੋਂ ਡਰੀ ਜਾਂਦੇ ਆ, ਲੋਕਾਂ ਨੇ ਆਪਣੀ ਜ਼ਿੰਦਗੀ ਸਵਰਗ।
ਕਿਹਨੇ ਦੇਖਿਆ ਉਹ ਦਾਦੇ ਪੜਦਾਦੇ ਕਿਹਨੇ ਦੇਖਿਆ?
ਹੂੰ
ਸੁਣੀਆਂ ਸੁਣਾਈਆਂ ਗੱਲਾਂ।
ਹੂੰ
ਜਿਹੜਾ ਮਾੜਾ ਕਰਮ ਕਰਦਾ ਭੁਗਤਦਾ ਉਹ ਨਰਕ ਹੀ ਆ।
ਹੂੰ
ਵੀਹ ਬਿਮਾਰੀਆਂ ਲੱਗੀਆਂ, ਦੰਦਾਂ 'ਚ ਡਰਿੱਲਾਂ ਵੱਜਦੀਆਂ, ਸੂਏ ਵੱਜਦੇ, ਉਹ ਨਰਕ ਆ। ਢਿੱਡ 'ਚ ਸ਼ੂਗਰ ਦੇ ਟੀਕੇ ਲੱਗਦੇ, ਉਹ ਨਰਕ ਆ। ਇੱਕ ਵਾਰੀ ਉੱਠ ਗਏ ਮੁੜ ਕੇ ਖੜਾ ਨਹੀਂ ਹੋਣਾ, ਉੱਥੇ ਤੱਕ ਜਾ ਨਹੀਂ ਹੋਣਾ, ਉਰੇ ਨੂੰ ਹੀ ਆ ਜਾ, ਉਹ ਨਰਕ ਆ। ਸਿੱਧੇ ਤੁਰ ਨਹੀਂ ਹੋਣਾ, ਵਿੰਗੇ ਤੁਰਨਾ, ਉਹ ਨਰਕ ਆ। ਬੱਚੇ ਦੋ ਦੋ ਤਿੰਨ ਤਿੰਨ ਹੋਣ ਔਰ ਘਰ 'ਚ ਨਾ ਹੋਣ, ਮਾਂ ਬਾਪ ਇਕੱਲੇ ਹੋਣ, ਉਹ ਨਰਕ ਆ। ਕਿਹਨੂੰ ਇਹੀ ਨਰਕ ਆ? ਕਿਸੇ ਨੇ ਦੇਖਿਆ ਕੜਾਹਾਂ 'ਚ ਤਲਿਆ? ਇਹ ਤਲ ਹੁੰਦਾ ਇੱਥੇ ਹੀ। ਦੇਖੋ
ਹੂੰ ਤੁਸੀਂ ਗੱਲ ਕਹੀ ਨਾ, ਮੇਰੇ ਦਿਮਾਗ ਦੇ ਵਿੱਚ ਪੰਜਾਬ ਦੀਆਂ ਮਾਵਾਂ ਆ ਗਈਆਂ।
ਹਾਂ,
ਪੰਜਾਬ ਦੇ ਪਿੰਡ ਖਾਲੀ ਹੋਏ ਪਏ ਆ, ਦੋ ਦੋ ਤਿੰਨ ਤਿੰਨ ਬੱਚੇ ਆ, ਪਰ ਉਹ ਮਾਵਾਂ ਨਾਲ ਨਹੀਂ ਰਹਿ ਰਹੇ। ਕੋਈ ਬਾਹਰ ਚਲਾ ਗਿਆ, ਕੋਈ ਕਿੱਥੇ ਹੋਰ ਚਲਾ ਗਿਆ।
ਸੱਤ ਵਜੇ।
ਤਰਸ ਤਾਂ ਆਉਂਦਾ ਉਹਨਾਂ ਨੂੰ ਦੇਖ ਕੇ।
ਭਾਜੀ ਸਾਡੇ ਪਿੰਡ 'ਚ ਵੀ ਦੋ ਚਾਰ ਫੈਮਲੀਆਂ, ਮੁੰਡੇ ਦੋ ਦੋ ਤਿੰਨ ਤਿੰਨ ਆ, ਤੇ ਉਹ ਸਾਰੇ ਬਾਹਰ ਆ, ਮਾਂ ਬਾਪ ਇੱਥੇ। ਕੋਈ ਸ਼ਾਮ ਨੂੰ ਦੁੱਧ ਲੈਣ ਤੁਰਿਆ ਹੁੰਦਾ, ਕੋਈ ਸਬਜ਼ੀ ਲੈਣ, ਮੈਨੂੰ ਬੜਾ ਤਰਸ ਆਉਂਦਾ। ਮੈਂ ਫਿਰ ਮੇਰੇ ਨਾਲ ਅੰਦਰੋਂ ਇੱਦਾਂ ਉਬਾਲਾ ਜਿਹਾ ਉੱਠਦਾ ਕਿ ਜਦੋਂ ਕਿਤੇ ਨਾਲ ਮੈਂ ਲੰਮੇ ਪਾ ਲੈਣੇ। ਉਹ ਯਾਰ ਇਸ ਕਰਕੇ ਪਾਲਿਆ ਸੀ ਤੁਹਾਨੂੰ। ਅੱਛਾ, ਮਾਂ ਬਾਪ ਬਿਮਾਰ ਹੋ ਜਾਣ, ਦੋਸਤ ਨੂੰ ਫੋਨ ਕਰਨਾ, ਓਏ ਮੇਰਾ ਡੈਡੀ ਢਿੱਲਾ ਯਾਰ ਜਾਈ, ਮੈਂ ਮੈਂ ਤਾਂ ਤੈਨੂੰ ਪਤਾ ਮੈਂ ਬਾਹਰ ਆ, ਪੈਸੇ ਭੇਜ ਦਿੰਦਾ ਮੈਂ। ਭਾਜੀ ਪੈਸਾ ਨਹੀਂ ਚਾਹੀਦਾ ਯਾਰ। ਮਾਂ ਬਾਪ ਨੇ ਜਦੋਂ ਤੁਹਾਡਾ ਗੰਦ ਮੂਤ ਚੱਕਿਆ, ਤੁਹਾਨੂੰ ਪਾਲਿਆ, ਮਾਂ ਨੇ ਸਾਰੀ ਰਾਤ ਆਪ ਗਿੱਲੇ ਤੇ ਪਈ ਜਾਣਾ, ਪੁੱਤ ਨੂੰ ਸੁੱਕੇ ਤੇ ਪਾਇਆ, ਪੈਸੇ ਲਈ ਪਾਇਆ, ਸਕੂਨ ਲਈ ਪਾਇਆ ਸੀ ਵੀ ਬੱਚਾ ਜਵਾਨ ਹੋਊਗਾ, ਜਦ ਮੈਂ ਬੁੱਢੇ ਅਵਸਥਾ 'ਚ ਆਣਾ ਬੱਚਾ ਮੇਰਾ ਸੁੱਖ ਦਊਗਾ। ਬਾਪ ਨੇ ਵੀ ਇਹੀ ਸੋਚਿਆ ਸੀ ਭਾਜੀ, ਉਹ ਪਾਲਦੇ ਆ ਉਹ।
ਹੂੰ
ਮਾਂ ਬਾਪ ਸਟ੍ਰੈਸ 'ਚ ਪਾਗਲ ਹੋ ਗਏ ਜਦ ਕੋਈ ਗੱਲਾਂ ਕਰਨ ਨੂੰ ਹੈ ਨਹੀਂ। ਬੱਚਿਆਂ ਨੂੰ ਚਾਹੀਦਾ, ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਕਰੋ, ਸੁਣਨ ਵਾਲੇ ਵੀ ਕਰਿਓ ਭਾਈ। ਬਾਪ ਨਾਲ ਮਾਂ ਨਾਲ ਘੰਟਾ ਗੱਲਾਂ ਬਾਤਾਂ ਕਰਨੀਆਂ ਹੀ ਕਰਨੀਆਂ। ਸਵੇਰੇ ਤੁਹਾਡਾ ਇੰਨਾ ਹੀ ਪੁੱਛਣਾ ਬਹੁਤ ਆ, ਬਾਪੂ ਕੀ ਹਾਲ ਆ ਯਾਰ, ਫਿੱਟ ਆ, ਮਾਤਾ ਜੀ ਠੀਕ ਹੋ, ਫਿੱਟ ਆ, ਕੋਈ ਲੋੜ ਕੋਈ ਪਰੇਸ਼ਾਨੀ, ਤੰਗ ਮੈਂ ਬੈਠਾ ਮਾਂ। ਭਾਜੀ ਇੰਨਾ ਹੀ ਕਹਿਣਾ ਸਵਰਗ ਆ ਤੁਹਾਡੇ ਲਈ ਵੀ, ਮਾਂ ਬਾਪ ਲਈ ਵੀ।
ਬਿਲਕੁਲ ਸਹੀ। ਹੂੰ
ਕਹਿਣ ਨੂੰ ਤਿਆਰ ਹੀ ਕੋਈ ਨਹੀਂ ਯਾਰ। ਭਾਜੀ ਮਹੀਨਾ ਮਹੀਨਾ ਮਾਂ ਬਾਪ ਨੂੰ ਨਹੀਂ ਲੋਕ ਦੇਖਦੇ ਨਾ ਬੁਲਾਉਂਦੇ। ਪੋਤਾ ਪੋਤੀ ਤੋਂ ਪਤਾ ਲੱਗਦਾ ਵੀ ਦਾਦੂ ਬਿਮਾਰ ਆ, ਦਾਦੀ ਬਿਮਾਰ ਆ। ਇਹ ਸੱਚਾਈ ਹੈ ਭਾਜੀ।
ਹੂੰ।
ਪਹਿਲਾ ਦੋਸਤ ਪੋਤੇ ਦਾ ਉਹਦਾ ਦਾਦਾ ਹੁੰਦਾ, ਔਰ ਦਾਦੇ ਦਾ ਆਖਰੀ ਦੋਸਤ ਉਹਦਾ ਪੋਤਾ ਹੁੰਦਾ। ਪੋਤੇ ਤੇ ਸਾਰੀਆਂ ਆਸਾਂ ਉਮੀਦਾਂ ਹੁੰਦੀਆਂ, ਜੇ ਪੋਤੀ ਹੋਵੇ ਤਾਂ ਵੀ ਭਾਜੀ ਉਹਨਾਂ ਤੋਂ ਪਤਾ ਲੱਗਦਾ ਮਾਂ ਬਾਪ ਨੂੰ। ਤੇ ਫਿਰ ਪੇਰੈਂਟਸ ਦਾ ਕਹਿਣਾ ਤਾਂ ਕੋਈ ਨਹੀਂ, ਕਹਿ ਦਿੰਦੇ ਆ, ਕਹਿ ਦਿੰਦੇ, ਡਾਕਟਰ ਨੂੰ ਫੋਨ ਕਰ ਦੇਣਾ, ਕੋਈ ਸਟੋਰ ਲੋਕਲ ਹੁੰਦੇ ਆ।